ਆ ਚੋਰ ਦੇਖੋ ਕਿਵੇਂ ਪੁੱਠਾ ਲਮਕਾਇਆ।
ਆਰਤੀ ਲਾਓ ਕਿਸੇ ਚ ਕਾਸੇ
ਲਾਓ ਇਹਦੇ ਚ। ਫੋਨ ਚਲਾਓ ਆਰਤੀ ਜੀ। ਬੱਚਿਆਂ ਦੇ ਵਿਆਹ ਹੋ ਗਿਆ। ਸ਼ਗਨ ਪਵਾ ਦੇ ਮਾਤਾ ਨਰਾਤਿਆਂ ਚ ਤੇਰੀ ਚੁੰਨੀ ਚੜਾ ਕੇ ਜਾਈਏ।
ਆਪਾਂ ਚੱਲੇ ਸਾਂਝੀ ਤੇ ਤੁਹਾਨੂੰ ਸਾਂਝੀ ਦਿਖਾਉਂਦੇ ਆ।
ਰੰਗਿਆ ਹੋਇਆ ਸਮਾਨ ਹੈ ਇਕੱਲਾ 900 ਦਾ ਆਇਆ। ਵੇਖੋ ਕਿੰਨੀ ਮਹਿੰਗੀ ਹੈ ਸਾਂਝੀ ਮਾਤਾ। ਹੈਲੋ ਗਾਇਸ, ਤੁਹਾਡਾ ਸਵਾਗਤ ਹੈ Dilpreet kaur vlogs ਦੇ ਵਿੱਚ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚੱਲੇ ਆ ਸਾਂਝੀ ਮਾਤਾ ਨੂੰ ਆਰਤੀ ਆ, ਉੱਥੇ ਚੱਲੇ ਆ ਆਪਾਂ ਕਿਸੇ ਦੇ ਘਰੇ। ਸੋ ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ।
ਕੁਛ ਨਹੀਂ ਹੋਇਆ ਭੈਣੇ। ਹਾਂ, ਹਜੇ ਉਹ ਕਹਿੰਦੀ ਮੈਨੂੰ ਲੈ ਕੇ ਚੱਲ ਖੇਤ। ਬੀਬੀ ਕੋਈ ਪੁਰਾਣੀ ਦਾਈ ਲੱਭ ਕਿੱਥੋਂ? ਮੈਂ ਕਿਹਾ ਮੈਂ ਹੁਣ ਪੁਰਾਣੀਆਂ ਦਾਈਆਂ
ਕਿਉਂ, ਦਾਈ ਹੈਗੀ ਆ ਚਾਚੀ ਉਹ।
ਕਿਹੜੀ ਚਾਚੀ?
ਚਾਚੀ ਮਲਕੀਤੋ, ਉਹ ਉੱਥੇ ਆ ਚਮਿਆਰਾਂ ਦੀ।
ਆ ਤੇ ਮੈਂ ਆਪਣੀ ਬੁੱਢੀ ਦੀ।
ਹਾਂ, ਉਹ ਤੇਰੇ ਵਰਗੀ ਬਹੁਤ ਸਿਆਣੀ ਦਾਈ ਆ ਉਹ। ਉਹਨੂੰ ਕੀ ਦਿਖਾਉਣਾ ਹਨਾ।
ਉਹ ਇਹ ਕਹਿੰਦੀ ਸੀ ਕਿ ਅੱਗੇ ਦੱਸ ਬੀਬੀ।
ਆਪਾਂ ਚੱਲੇ ਸਾਂਝੀ ਤੇ ਤੁਹਾਨੂੰ ਸਾਂਝੀ ਦਿਖਾਉਂਦੇ ਆ।
ਆਹ ਤੇਰੀ ਤਰੀਕ ਨਹੀਂ ਦਿੱਤੀ, ਊਂ ਹੀ ਤਾਂ।
ਇੱਕ ਕਿਸੇ ਦੇ
ਇਹ ਹੋਰ ਥਾਂ।
ਆਹੋ, ਮੈਂ ਤਾਂ ਉਦੋਂ 1.5 ਘੰਟਾ ਲਵਾਇਆ ਸੀ। ਸਵੇਰੇ ਫਿਰ ਆਪਾਂ 4 ਵਜੇ ਗਈ ਸੀ, 5:30 ਆ ਗਈ।
ਕੋਈ ਨਹੀਂ ਚਾਚੀ, ਫੇਰ ਹੁਣ ਕੀ ਕੀਤਾ ਜਾਵੇ?
4 ਵਜੇ ਹੀ ਉੱਠ
ਕੋਈ ਨੀ, ਫੇਰ ਕਿਹੜਾ ਹੋਣਾ ਤੂੰ ਆਪ
ਫਿਰ ਭੈਣੇ ਮੈਂ ਕਿਹਾ ਮੈਨੂੰ ਤਾਂ ਜਾਣ, ਮੈਂ ਸ਼ਰਾਧ ਵੀ ਕਰਨਾ।
4 ਮਹੀਨੇ ਹੋ ਗਏ ਹੁਣ ਗਈ ਨੂੰ। ਬਹਾਨਾ ਬਣ ਗਿਆ ਟੈਕ ਗੋਡੇ ਦਾ ਹੀ।
ਆਰਤੀ ਲਾਓ ਕਿਸੇ ਚ ਕਾਸੇ।
ਲਾਓ ਇਹਦੇ ਚ। ਫੋਨ ਚਲਾਓ ਆਰਤੀ ਜੀ।
ਆਈਆਂ ਤੇਰੇ ਕੋਲ ਮੇਰੀ ਸਾਂਝੀ
ਆਈ ਨੂੰ ਤੂੰ ਕਰ।
ਆਈਆਂ ਤੇਰੇ
ਜਿੰਨੀ ਕੁ ਆਉਂਦੀ ਉਨੀ ਗਾ।
ਜਿੰਨੀ ਕੁ ਆਉਂਦੀ ਆ ਜੋਤੀ ਲਾ ਦੇ।
ਫੋਨ ਤੇ ਲਾ ਦੇ।
ਲਾ ਰਹੀ ਆਂਟੀ।
ਆ ਜੀ ਜੋਤੀ, ਤੂੰ ਲਾ ਦੇ ਜਿੰਨੀ ਕੁ ਆਉਂਦੀ ਆ, ਮਗਰ ਇਹ ਲਾ ਦੇ ਫਿਰ। ਹਾਂ, ਉਹ ਜਿੰਨੀ ਆਉਂਦੀ ਆ। ਪਹਿਲੀ ਆਰਤੀ ਕਰਾਂ ਤਿਆਰ, ਵੀਰੇ ਤੇਰਾ
ਵੀਰ ਪਿਆਰ ਬੜੀਆਂ
ਪਤਾ ਨੀ ਮੈਂ ਪੂਜਾਂ ਤੇਰੇ ਪੈਰ, ਨਰੈਣ ਸਾਡੇ ਆਇਆ, ਨਿਰੰਜਨ ਸਾਡੇ ਆਇਆ, ਨਿਰੰਜਨ ਸਾਡੇ ਕਾਇਆ, ਸੜੱਪੇ ਲਾਉਂਦੀ ਮਾਇਆ।
ਪੂਰੀ ਕਰ ਦੇ।
ਚੱਲ ਕਰ ਦੇ, ਕਰ ਦੇ, ਆਵਾਜ਼ ਕਰ ਦੇ।
ਕਰਾਂ ਤਿਆਰ ਵੀਰੇ ਮੇਰਾ।
ਕਰ ਕੁੜੀਏ ਤੂੰ ਆਰਤੀ।
ਕਿਹੜੀ।
ਸਾਡੇ ਆਇਆ, ਮੈਂ ਹੱਥਾਂ ਨਾਲ ਤੇ ਆਇਆ। ਪਿਆਰ ਜੀ ਮੇਰਾ ਵੀਰ ਪਿਆਰ, ਪਿਆਰ ਦੀਆਂ ਲੜੀਆਂ, ਹੋਰ ਮਾਤਾ ਹੱਥਾਂ ਪੂਜਾ ਤੇਰੀ ਤੇਰੇ ਪੈਰ ਨੇ। ਕਰਾਂ ਪਿਆਰ ਜੀ ਮੇਰਾ ਵੀਰ ਪਿਆਰ ਲੜੀਆਂ ਤੇਰੇ ਚੜੀਆਂ ਲੜੀਆਂ ਤੇਰੀ, ਮੈਂ ਪੂਜਾ ਤੇਰੀ, ਮੈਂ ਪੂਜਾ ਤੇਰੇ ਪੈਰ ਸਾਡੇ ਸਾਡੇ ਆਇਆ।
ਕਰ ਲਾ ਕੇ ਮੇਰਾ ਮੁੰਡਾ ਰਹਿ ਜਾਵੇ।
ਕਰਾਂ ਪਿਆਰ ਜੀ ਮੇਰਾ
ਮੇਰਾ ਮੁੰਡਾ ਰਹਿ ਜਾਵੇ।
ਤੁਸੀਂ ਪੂਰਾ ਇੱਥੇ ਦੀ ਕਹੀ ਨਾ ਵੀ ਸਾਂਝੀ ਮਾਤਾ ਅਗਲੀ ਵਾਰ ਸਾਡੇ ਘਰੇ ਆ, ਫਿਰ ਸਾਂਝੀ ਲਾਵਾਂਗੇ, ਚੰਗਾ।
ਬੱਚਿਆਂ ਦੇ ਵਿਆਹ ਹੋ ਜਾਣ।
ਹਾਂ।
ਸ਼ਗਨ ਪਵਾ ਦੇ ਮਾਤਾ ਨਰਾਤਿਆਂ ਚ, ਤੇਰੀ ਚੁੰਨੀ ਚੜਾ ਕੇ ਜਾ ਕੇ।
ਆਪ ਗਾਂਹ ਨੂੰ ਇਹ ਆਪਦੇ ਘਰੇ ਲਾਊਗੀ। ਸਾਂਝੀ ਮਾਤਾ, ਇਹਦੇ ਵੀ ਮੁੰਡੇ ਆ, ਦੋ ਤਿੰਨ ਨੇ। ਪੂਜਾ ਤੇਰੇ, ਪੂਜਾ ਤੇਰੇ ਪੈਰ ਰਹਿਣ ਸਾਡੇ ਆ, ਗੋਬਿੰਦ ਸਾਡੇ ਆ। ਹੋਰ ਪੱਖੇ ਦਾ ਮੂੰਹ ਇੱਧਰ ਨੂੰ ਕਰ।
ਕਾਣਾ ਕੱਦੂ ਆ ਗਿਆ।
ਸਾਂਝੀ ਤਾਂ ਮੰਗਦੀ ਛੱਜ ਪਰ ਗਹਿਣੇ, ਮੈਂ ਕਿੱਥੋਂ ਲਿਆਵਾਂ ਸਾਂਝੀ ਛੱਜ ਪਰ ਗਹਿਣੇ। ਵੀਰ ਤਾਂ ਮੇਰਾ ਸੁਨਿਆਰੇ ਦੀ ਹੱਟੀ, ਮੈਂ ਉੱਥੋਂ ਲਿਆਵਾਂ ਸਾਂਝੀ ਛੱਜ ਪਰ ਗਹਿਣੇ। ਤੂੰ ਲੈ ਮੇਰੀ ਸਾਂਝੀ ਛੱਜ ਪਰ ਗਹਿਣੇ। ਐਵੇਂ ਹੁੰਦਾ ਨਾ?
ਮੈਨੂੰ ਲਿਆ ਦੇ ਹਰਾ ਹਰਾ ਗੋਬਰ, ਮੈਂ ਕਿੱਥੋਂ ਲਿਆਵਾਂ? ਵੀਰ ਪਿਆਰ ਦੀਆਂ ਦੋ ਲੜੀਆਂ, ਸਿਖਰ ਦੁਪਹਿਰੇ ਚੜ੍ਹੀਆਂ, ਤੋਲ ਮਾਤਾ ਹਟਾਈ, ਮੈਂ ਪੂਜਾ ਤੇਰੀ ਕਰਦਾ, ਪੂਜਾ ਤੇਰੇ ਪੈਰ, ਤੇਰੀ ਛਾਇਆ, ਗੋਬਿੰਦ ਸਾਡੇ ਆਇਆ, ਮੈਂ ਰਜ ਰਜ ਦਰਸ਼ਨ ਕਰਾਂ।
ਕਾਣਾ ਕੱਦੂ ਆ ਗਿਆ ਯਾਰ ਵੇ ਮੇਰਾ ਵੀਰ।
ਸਿਖਰ ਦੁਪਹਿਰੇ ਚੜੀਆਂ ਕੋਲ ਮਾਤਾ
ਹਟੜੀ ਮੈਂ ਪੂਜਾ ਤੇਰੀ ਹਟੜੀ, ਮੈਂ ਰਹਿਣ ਸੇ ਆਇਆ, ਮੈਂ ਹਰ ਕੰਮ ਤੇ ਆਇਆ। ਕਾਣਾ ਕੱਦੂ ਕਿਵੇਂ ਆ ਗਿਆ ਸਾਡੀ ਸਾਂਝੀ
ਸਾਡੀ ਸਾਂਝੀ ਨੂੰ
ਕਾ ਗਿਆ ਡਮ ਡਮ।
ਆ ਗਿਆ ਸਾਡੀ ਸਾਂਝੀ ਨੂੰ ਕਰਲਾ
ਆ ਗਿਆ ਸੀ ਲਾ ਗਿਆ ਡਮ ਡਮ ਕੁੜਕੂ। ਰਾਜਾ ਰਾਮ ਦੀ ਬੇਟੀ ਪਹਾੜ ਵਸਦੀ, ਤੁਸੀਂ ਲੈਣ ਕਿਉਂ ਨਹੀਂ ਆਉਂਦੇ? ਐਂ ਕਰਦੇ ਹੁੰਦੇ ਸੀ ਨਾ।
ਮੁੰਡਾ ਗਿਆ ਤੇਰੀ ਨਿੱਕੀ ਜਿਹੀ ਉਹ ਨਹੀਂ ਹੈਗੀ ਇੱਕ ਵੀਰ।
ਮੈਂ ਤਾਂ ਨਾ ਏਡੀ ਵੱਡੀ ਲਾਉਂਦੀ ਹੁੰਦੀ ਸੀ ਵੀਰਾਂ ਦੀ ਆਪ। ਰਜਨੀ ਨੇ ਤਾਂ ਵੇਖੀ, ਮੈਂ ਤਾਂ ਬਹੁਤ
ਬਹੁਤ ਸੋਹਣੀ ਲਾਉਂਦੀ ਸੀ ਮਾਸੀ।
ਉਹ ਮੈਂ ਲਾਉਂਦੀ ਸੀ ਤਾਂ ਮੈਂ 7-8 ਸਤਾਰਾਂ ਐਂ ਬਾਅਦ।
ਚੋਰ ਨੂੰ ਵੀ ਖਵਾਉਣਾ।
ਚੋਰ ਕਿਹੜਾ
ਮੈਂ ਕਿਹਾ ਚੋਰ ਨੂੰ ਵੀ ਖਵਾਉਣਾ। ਮੈਨੂੰ ਤਾਂ ਆਪ ਨਹੀਂ ਪਤਾ ਪਹਿਲੀ ਵਾਰ ਖਵਾਉਣਾ।
ਐ ਨੂੰ ਮੂੰਹ ਨੂੰ ਲਾ ਦੇ ਸਾਰਿਆਂ ਦੇ ਚਾਚੀਆਂ ਨੇ।
ਆ ਸਾਰੀ ਨਾ ਵਿੱਚ
ਆ ਸੂਰਜ ਚੰਦ ਜੀ ਅਸੀਂ ਆਪ ਬਣਾਉਣੇ ਬਾਹਲੇ।
ਢੱਕ ਦਿਓ ਚੰਗਾ, ਮੁੜ ਕੇ ਨੰਗੀ ਨਹੀਂ।
ਹੁਣ ਥੋੜੇ ਤਾਂ ਪਹਿਲਾਂ ਬਣਾਉਣੇ।
ਆ ਵੀ ਬਾਲਟੀ ਮੁੱਤੀ ਮਾਰੀ ਪਈ ਇੱਥੇ।
ਹੁਣ ਤਾਂ ਆਪਣੇ ਤਾਂ
ਉੱਥੇ ਰੱਖੀ ਬਾਲਟੀ।
ਉਹ ਤਾਰੇ ਨੂੰ ਇੱਥੇ ਤਾਰਿਓ ਇੱਥੇ।
ਭੋਗ ਲੱਗ ਚੁੱਕਾ ਵਾ, ਆਰਤੀ ਹੋ ਗਈ।
ਸਾਡੇ ਹੈਗੇ ਵਾਧੂ, ਮੈਂ ਫਿਰ ਭੇਜ ਦੂੰ।
ਹਾਂ, ਚੂੜੀਆਂ ਵੀ ਲਾਈਆਂ ਨਾ ਸਾਈਡ ਤੇ ਟੰਗਿਆ ਪਰ।
ਇਹ ਮਾਤਾ ਦੇ ਹੱਥਾਂ ਤੇ ਲਾਉਂਦੇ ਆ।
ਆਹ ਸਾਂਝੀ ਮਾਤਾ ਵਾ। ਆ ਚੋਰ ਦੇਖੋ ਕਿਵੇਂ ਪੁੱਠਾ ਲਮਕਾਇਆ।
ਆ ਥੱਲੇ ਜੌਂ।
ਹੂੰ।
ਥੱਲੇ ਜੌਂ।
ਥੱਲੇ ਜਿਉਂ ਢੱਕੀ ਹੋਈ ਹੈ ਇਹਨਾਂ ਦੀ।
ਇਹ ਦੁਸਹਿਰੇ ਵਾਲੇ ਦਿਨ ਨਹਿਰ 'ਚ ਤਰ ਕੇ ਆਉਣਗੇ ਨਾ ਮਾਤਾ ਨੂੰ। ਤੇ ਨਹੀਂ, ਇਹ ਫਿਰ ਆ ਗਰਮੈਸ਼ ਲਈ ਹੈ ਨਾ, ਅੱਕ ਦੇ ਪੱਤੇ ਰੱਖਦੇ ਹੁੰਦੇ ਉੱਤੇ।
ਅੱਕ ਦੇ ਪੱਤੇ ਆ।
ਉਹ ਹੋ ਜਾਣ ਜੌਂ।
ਇੱਕ ਅੱਧੀ ਚੂੜੀ ਇਹਦੇ ਹੱਥ 'ਚ।
ਆ ਜਿਹੜੇ ਅੰਦਰ ਰੰਗਿਆ ਹੋਇਆ ਸਮਾਨ ਹੈ, ਇਕੱਲਾ 900 ਦਾ ਆਇਆ। ਵੇਖੋ ਕਿੰਨੀ ਮਹਿੰਗੀ ਹੈ ਸਾਂਝੀ ਮਾਤਾ। ਤੇ ਪਹਿਲਾਂ ਇਹ ਆਪਾਂ ਹੱਥਾਂ ਨਾਲ ਬਣਾਉਂਦੇ ਹੁੰਦੇ ਸੀਗੇ। ਮੈਂ ਵੀ ਬਣਾਈ ਹੈ ਛੋਟੀ ਹੁੰਦੀ ਨੇ ਹੱਥਾਂ ਨਾਲ। ਬਹੁਤ ਥੋੜੇ।
ਮਿਕਸੀ 'ਚ ਕਰ ਲੈਣੀ ਸੀ ਮਾੜੀ ਜਿਹੀ। ਲੇਟ ਹੋ ਗਈ।
ਕੋਈ ਨੀ।